ਫਗਵਾੜਾ ਦੇ ਨੇੜਲੇ ਪਿੰਡ ਵਜੀਦੋਵਾਲ ਰੋਡ ਤੇ ਸਥਿਤ ਸੱਗੂ ਇੰਜੀਨੀਅਰਿੰਗ ਹਾਈ ਟੈਕ ਇੰਜੀਨੀਅਰਿੰਗ ਵਰਕਸ ਦੇ ਮਾਲਕ ਮੈਡਮ ਨਰਿੰਦਰ ਕੌਰ ਸੱਗੂ, ਸਰਦਾਰ ਗੁਰਪਾਲ ਸਿੰਘ ਸੱਗੂ ਨਾਲ ਮੁਲਾਕਾਤ ਕਰਨ ਲਈ ਫਗਵਾੜਾ ਦੇ ਸਾਬਕਾ ਕੈਬਨਿਟ ਮੰਤਰੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਜੋਗਿੰਦਰ ਸਿੰਘ ਮਾਨ ਫੈਕਟਰੀ ਵਿਖੇ ਪੁੱਜੇ, ਜਿੱਥੇ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਵਰਕਰਾਂ ਨਾਲ ਵੀ ਮੁਲਾਕਾਤ ਕੀਤੀ। ਵਰਕਰਾਂ ਵੱਲੋਂ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਹੱਕ ਵਿੱਚ ਨਾਅਰੇ ਲਗਾਏ ਗਏ। ਇਸ ਮੌਕੇ ਤੇ ਪਿੰਡ ਵਜੀਦੋਵਾਲ ਦੇ ਸਰਪੰਚ ਓਮ ਪ੍ਰਕਾਸ਼ ਟੰਡਾ, ਮੈਡਮ ਨਰਿੰਦਰ ਕੌਰ ਸੱਗੂ, ਸਰਦਾਰ ਗੁਰਪਾਲ ਸਿੰਘ ਸੱਗੂ, ਸਰਦਾਰ ਬਲਜੀਤ ਸਿੰਘ ਕਲਸੀ ਆਦਿ ਫੈਕਟਰੀ ਵਰਕਰ ਹਾਜ਼ਰ ਸਨ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਫਗਵਾੜਾ ਹਲਕੇ ਵਿੱਚ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਅਤੇ ਵੱਧ ਤੋਂ ਵੱਧ ਰੋਜ਼ਗਾਰ ਪੈਦਾ ਕਰਨ ਦੇ ਉਪਰਾਲੇ ਕਰਨਗੇ। ਤੁਸੀਂ ਦੇਖ ਰਹੇ ਹੋ APN ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਜਨਤਾ ਜਨਾਰਦਨ ਜਿੰਦਾਬਾਦ! ਜਨਤਾ ਜਨਾਰਦਨ।
ਸਰਦਾਰ ਜੋਗਿੰਦਰ ਸਿੰਘ ਮਾਨ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ।
ਜਨਤਾ ਜਨਾਰਦਨ ਜਿੰਦਾਬਾਦ! ਜਨਤਾ ਜਨਾਰਦਨ।
ਐਂਡ ਐਮਜੀ ਇੰਜੀਨੀਅਰ ਫੈਕਟਰੀ ਦੇ ਭੈਣ ਜੀ ਮੇਰੇ ਨਾਲ ਬੈਠੇ ਨੇ, ਸਰ ਗੁਰਪਾਲ ਸਿੰਘ ਹੁਣੀ ਦੇ ਹਸਬੰਡ ਮੇਰੇ ਨਾਲ ਬੈਠੇ ਨੇ, ਬੇਟਾ ਮਲਵਿੰਦਰ ਨਾਲ ਬੈਠੇ ਔਰ ਮੇਰੇ ਸਰਪੰਚ ਓਮ ਪ੍ਰਕਾਸ਼ ਜੀ, ਕਾਕਾ ਨਾਰੰਗ ਜੀ ਔਰ ਉਹਨਾਂ ਦੇ ਸਾਥੀ ਵਰਕਰਸ ਮੇਰੇ ਨਾਲ ਬੈਠੇ ਨੇ। ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਅੱਜ ਮੈਨੂੰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਣਨ ਦੇ ਉੱਤੇ ਇੱਕ ਅਹ, ਚਾਅ ਦੀ ਸਿਟਿੰਗ ਮੇਰੀ ਉਹਨਾਂ ਨਾਲ ਹੋਈ ਹੈ। ਬਟ ਭੈਣ ਜੀ ਬੜੇ ਖੁਸ਼ ਨੇ ਔਰ ਉਹਨਾਂ ਨੇ ਆਪਣੇ ਸਾਰੇ ਵਰਕਰਸ ਜਿਹੜੇ ਨੇ ਉਹਨਾਂ ਦੇ ਮੈਨੂੰ ਫੇਸ ਟੂ ਫੇਸ ਕਰਾਇਆ ਔਰ ਉਹਨਾਂ ਨੇ ਜੋ ਝੁਕਾਅ ਆ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ। ਦੂਸਰਾ, ਸਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਕੈਂਡੀਡੇਟ ਅਨਾਉਂਸ ਕਰਨ ਤੇ ਸਾਡੇ ਮਨ 'ਚ ਹੋਰ ਵੀ ਖੁਸ਼ੀ ਆ ਕਿ ਇੱਕ ਨੌਜਵਾਨ ਐਨਰਜੈਟਿਕ ਐਨਰਜੈਟਿਕ ਔਰ ਪਾਰਦਰਸ਼ੀ ਜਿਹੜਾ ਹੈਗਾ ਉਹ ਸ਼ਖਸ is has a good personality, is a good speaker and ਮੈਂ ਉਹਨੂੰ ਹਮੇਸ਼ਾ ਲਾਈਕ ਕਰਦਾ ਤੇ ਉਹਨਾਂ ਨੂੰ ਅੱਜ ਕੈਂਡੀਡੇਟ ਸਾਹਿਬ ਕਲੀਰ ਸਾਹਿਬ ਨੇ ਅਨਾਉਂਸ ਕੀਤਾ ਹੈ।
I appreciate the Chief Minister of Delhi.
ਅਗਰ ਸਰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਬਣਦੀ ਹੈ ਤਾਂ ਤੁਸੀਂ ਇੰਡਸਟਰੀ ਬਾਰੇ ਕੀ ਕਰੋਗੇ?
ਇੰਡਸਟਰੀ ਜਿੱਥੇ ਤੱਕ ਮੇਰੀ ਮੇਰੀ ਫਗਵਾੜੇ ਦੀ ਤੁਸੀਂ ਗੱਲ ਕੀਤੀ ਹੈ ਪਾਰਟਿਕੂਲਰਲੀ, ਮੈਂ ਅਹ, ਕਿਉਂਕਿ ਮੈਂ ਇਸ ਵੇਲੇ ਫਗਵਾੜੇ ਤੋਂ ਹੀ ਹੈਗਾ ਐਮਐਲਏ। ਦੋ ਚੀਜ਼ਾਂ ਤੇ ਇੱਕ ਮੇਰਾ ਹੈਗਾ ਡਿਸਟ੍ਰਿਕਟ ਬਣਾਉਣ ਦਾ ਫਗਵਾੜੇ ਦਾ। ਉਹਦੇ ਵਿੱਚ ਬਹੁਤ ਸਾਰੀ ਸਰਵੇ ਡਾਕਟਰ ਦੇਸਰਾਜ ਜੀ ਜਿਹੜੇ ਮਰ ਗਏ ਨੇ, ਸਰ ਮਲਕੀਤ ਸਿੰਘ ਹੋਣੀ, ਸਰ ਕਰਮ ਸਿੰਘ ਹੋਣੀ, ਸਰ ਜਰਨੈਲ ਸਿੰਘ ਬਾਦ, ਮਾਈ ਸਰਵੇ ਪੀਸ ਕਮੇਟੀ ਬਣੀ ਸੀ। ਆਫਟਰ ਪਚਾਸੀ ਤੋਂ ਜਦੋਂ ਮੈਂ ਐਮਐਲਏ ਬਣ ਗਿਆ, ਉਦੋਂ ਅਸੀਂ ਕੋਸ਼ਿਸ਼ ਕੀਤੀ। ਲੱਕਲੀ ਸਰ ਬੇਅੰਤ ਸਿੰਘ ਉਹਨਾਂ ਦੀ ਡੈਥ ਹੋ ਗਈ ਤੋਂ ਬਾਅਦ ਅਹ, ਸਰ ਦਿਲਬਾਗ ਸ- ਅਹ, ਸਰ ਦਿਲਬਾਗ ਸਿੰਘ ਮਿਨਿਸਟਰ ਸਨ, ਐਗਰੀਕਲਚਰ ਮਿਨਿਸਟਰ, ਐਚ ਐਸ ਬਰਾੜ ਜਿਹੜੇ ਬਣੇ ਸਨ ਸੀਐਮ, ਉਹਨਾਂ ਦੇ ਨਿੱਜੀ ਆਪਸ ਵਿੱਚ ਕਾਫੀ ਸੰਬੰਧ ਅੱਛੇ ਸੰਬੰਧ ਸੀ। ਇਸ ਕਰਕੇ ਉਹ ਨਵੇਂ ਸ਼ਹਿਰ ਨੂੰ ਪ੍ਰਾਇਓਰਟੀ ਦਾ ਡਿਸਟ੍ਰਿਕਟ ਬਣਾ ਗਏ। ਮੇਰੀ ਮੇਰੀ ਵੀ ਇੱਛਾ ਸੀ ਕਿ ਜਦੋਂ ਫਗਵਾੜਾ ਸ਼ਹਿਰ ਬਣੇਗਾ, ਇੰਡਸਟਰੀ ਅਪਗ੍ਰੇਡ ਹੋਏਗੀ, ਐਗਰੀਕਲਚਰ ਡਿਵੈਲਪਮੈਂਟ ਹੋਏਗਾ, ਲੈਂਡ ਦੀ ਕੀਮਤ ਅਪ ਕਰੇਗੀ ਔਰ ਬਹੁਤ ਸਾਰੀਆਂ ਸਹੂਲਤਾਂ ਡਿਪਟੀ ਕਮਿਸ਼ਨਰ ਐਸਐਸਸੀ ਇੱਥੇ ਆਉਣ ਦੇ ਨਾਲ ਅਸੀਂ ਪੰਜਾਹ ਕਿਲੋਮੀਟਰ ਤੋਂ ਆਉਣ ਜਾਣ ਦਾ ਸਫ਼ਰ ਅ, ਜਿਹੜਾ ਉਹ ਸਾਡਾ ਕੱਟਿਆ ਜਾਏਗਾ। ਲੇਕਿਨ ਅਨਲੱਕਲੀ ਅਸੀਂ ਇਸ ਵਿੱਚ ਫੇਲ ਹੋਏ ਹਾਂ। ਅ, ਮੈਂ ਅੱਜ ਵੀ ਸ਼ੋਰ ਕਰਦਾ ਕਿ ਮੇਰੇ ਬਣਨ ਤੋਂ ਬਾਅਦ ਇੱਕ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਹੋਣਾ ਨਾਲ- ਮਾ- ਮਾ- ਭਗਵੰਤ ਸਿੰਘ ਮਾਨ ਹੋਣਾ ਨਾਲ ਕਰਕੇ ਮੈਂ ਡਿਸਟ੍ਰਿਕਟ ਫਗਵਾੜੇ ਨੂੰ ਬਣਾਉਂਗਾ। ਇੰਡਸਟਰੀ ਏਰੀਆ ਨਵਾਂ ਇਸ ਸਾਈਡ ਤੇ ਹੀ, ਵਜੀਦੋਵਾਲ ਸਾਈਡ ਤੇ ਬਣੇਗਾ। ਜਿੰਨੀ ਕੁ ਜ਼ਮੀਨ ਹੋਏਗੀ, ਭਾਵੇਂ ਮੈਨੂੰ ਕੈਬਨਿਟ 'ਚ ਪਾਸ ਕਰਾਉਣਾ ਪਵੇ। ਦੂਸਰੀ ਗੱਲ ਸੀ ਸਕਾਲਰਸ਼ਿਪ ਵਾਲੀ ਗੱਲ। ਔਰ ਸਕਾਲਰਸ਼ਿਪ 'ਚ ਜਿਹੜੇ ਲੋਕ ਗਿਲਟੀ ਨੇ, ਉਹਨਾਂ ਨੂੰ ਦੋਨਾਂ ਨੂੰ ਉਹਨਾਂ ਨੇ ਸਾਬਕਾ ਵਿਧਾਇਕ ਫਗਵਾੜਾ ਐਂਡ ਦਿਸ ਸਾਬਕਾ ਮਿਨਿਸਟਰ, ਸਾਬਕਾ ਐਮਐਲਏ ਜਿਹੜੇ ਉੱਥੋਂ ਹੈਗੇ ਨੇ ਅਮਲੋਹ ਤੋਂ, ਉਹਨਾਂ ਨੂੰ ਕਰਕੇ ਅਹ, ਜਿਹੜਾ ਉਹ ਸਰਕਾਰ ਨੇ ਇੱਕ ਕਿਸਮ ਦਾ ਉਹਨਾਂ ਨੂੰ ਸਟੈਂਪ ਕੀਤਾ, ਉਹਨਾਂ ਨੂੰ ਇਨਾਮ ਦਿੱਤਾ। ਇਹ ਤੋਂ ਮੈਂ I am very much annoyed. So after fifteen to twenty-one year, I think ਲੱਖਾਂ ਸਟੂਡੈਂਟ ਜਿਹੜੇ ਨੇ, ਅਹ, ਦਲਿਤ ਸਟੂਡੈਂਟ ਨੇ, ਗਰੀਬ ਦਲਿਤ ਨੇ, ਉਹਨਾਂ ਦੇ ਅਹ, ਆਪਣੀ ਸਕਾਲਰਸ਼ਿਪ ਪੈਸੇ ਨਾ ਹੋਣ ਕਰਕੇ ਵਿਡਰਾ ਹੋਏ ਨੇ। ਉਹਨਾਂ ਦੀਆਂ ਜਾਨਾਂ ਨਾਲ ਇਹਨਾਂ ਨੇ ਪਲੇ ਕੀਤਾ। ਤੋ ਮੈਂ ਆਈ ਵੈਰੀ ਮੱਚ ਅਨੋਇਡ ਤੇ ਇਸ ਕਰਕੇ ਮੇਰੇ ਦੋ ਪੁਆਇੰਟ ਜਿਹੜੇ ਨੇ, ਮੈਂ ਕਾਂਗਰਸ ਨੂੰ ਛੱਡਣ ਮੇਰੇ ਘਰ ਨੇ। ਤੋ ਮੈਂ ਨਿੱਜੀ ਮਿਲ ਕੇ ਵੀ ਅਹ, ਕੇਜਰੀਵਾਲ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਇਹ ਇਸ਼ੂ ਜਿਹੜਾ ਹੈ, ਮੈਨੂੰ ਇਹਦੇ ਨਾਲ ਬਹੁਤ ਜ਼ਿਆਦਾ ਕਰਨਾ ਹੈ, ਤੁਸੀਂ ਇਸ ਇਸ਼ੂ ਨੂੰ ਸੋਲਵ ਕਰੋ। ਹੁਣ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੂੰ ਤਿੰਨ ਸੌ ਕਰੋੜ ਦੀ ਥਾਂ ਤਰਵੰਜਾ ਕਰੋੜ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ, ਉਹ ਸਿੱਧਾ ਡਾਇਰੈਕਟ ਯੂਨੀਵਰਸਿਟੀ ਨੂੰ ਦੇ ਦਿੱਤਾ, ਜਿਹੜਾ ਕਿ ਇਲੀਗਲ ਹੈ। ਉਹਦੇ ਵਿੱਚ ਜਿਹੜੇ ਸਟੂਡੈਂਟਸ ਵਿਡਰਾ ਕਰਨਗੇ, ਉਹਨਾਂ ਨੂੰ ਕੋਈ ਫਾਇਦਾ ਨਹੀਂ। ਤੋ I am very much upset. I appreciate the Aam Aadmi Party. ਤੇ ਮੈਨੂੰ ਖੁਸ਼ੀ ਹੈ ਕਿ ਨੌਜਵਾਨ ਜਿਹੜਾ ਤਬਕਾ ਹੈਗਾ, I would like the Aam Aadmi Party.
Sir, Navjot Singh Sidhu Aam Aadmi party ਤੇ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਸਵਾਲ ਉਠਾਉਂਦੇ ਸੀ। ਅੱਜ ਕਾਂਗਰਸ ਪਾਰਟੀ ਨੇ ਅਜੇ ਤੱਕ ਮੁੱਖ ਮੰਤਰੀ ਦਾ ਚਿਹਰਾ ਨਹੀਂ ਐਲਾਨਿਆ, ਤੁਹਾਡੀ ਪ੍ਰਤੀਕਿਰਿਆ ਕੀ?
I think ਕਿ ਸਿੱਧੂ ਦਾ ਇੱਕੋ ਹੀ ਹੈਗਾ ਕਿ ਕਿਸ ਤਰੀਕੇ ਨਾਲ ਚੰਨੀ ਨੂੰ ਡਿਸਓਨ ਕੀਤਾ ਜਾਵੇ ਸੀਐਮ ਦੇ ਲਈ।
ਤਾਂ ਉਹਨਾਂ ਨੇ, ਮੈਂ ਸਮਝਦਾ ਕਿ ਇਹ ਕਾਂਗਰਸ ਨੇ ਬਹੁਤ ਇਨੀਸ਼ੀਏਟਿਵ ਲਿਆ ਸੀ ਇੱਕ ਮੁੱਖ ਮੰਤਰੀ ਨੂੰ ਚੁਣਨਾ, ਮਿਸਟਰ ਚੰਨੀ। ਉਹਨਾਂ ਨੇ ਬੜਾ ਕੰਮ ਕੀਤਾ, I appreciate Mister Channi, ਲੇਕਿਨ ਚੰਨੀ ਦੀ ਜਿਸ ਤਰ੍ਹਾਂ ਟਿਕਟ ਦੀ ਡਿਸਟ੍ਰੀਬਿਊਸ਼ਨ ਉਹਨਾਂ ਦੀ ਜੋ ਹਾਲਾਤ ਹੋਈ ਹੈ, I don't like this ਕਿ ਇੱਕ ਐਸੇ ਪੜ੍ਹੇ ਲਿਖੇ ਬੰਦੇ ਦੀ ਉਹਨਾਂ ਨੇ, ਮੇਰਾ ਨੇ ਖਿਆਲ ਨਹੀਂ ਕਿ ਉਹਨਾਂ ਦੀ ਮਨਪਸੰਦ ਟਿਕਟ ਦਿੱਤੀ ਹੋਵੇ। ਮੈਂ ਸਿੱਧੂ ਬਾਰੇ ਇਹੋ ਕਹੂੰਗਾ ਕਿ ਨਾ ਉਹਨਾਂ ਦਾ ਆਪਣੇ ਦਿਮਾਗ ਤੇ ਕੰਟਰੋਲ ਹੈਗਾ, ਨਾ ਉਹਨਾਂ ਦੀ ਲੈਂਗੁਏਜ ਤੇ ਕੰਟਰੋਲ ਹੈਗਾ, ਨਾ ਉਹਨਾਂ ਦੀ ਬੋਡੀ ਲੈਂਗੁਏਜ ਤੇ ਹੈਗਾ। ਅਨਪ੍ਰੋਡਕਸ਼ਨ ਜਿਹੜੀ ਅਨਪ੍ਰੋਡਕਟ ਜਿਹੜੀਆਂ ਗੱਲਾਂ ਨੇ ਉਹ ਕਰਦਾ ਨਾ। ਤੇ I think ਮੈਂ ਨਹੀਂ ਸਮਝਦਾ ਕਿ ਸਿੱਧੂ ਜਿਹੜੇ ਆ ਨਾ, ਉਹ ਬਗੈਰ ਸੀਐਮ ਦੀ ਕੁਰਸੀ ਤੋਂ ਜਾਂ ਨਾ ਮਿਲੀ ਤਾਂ ਬਹੁਤ ਚਿਰ ਕਾਂਸਟੀ ਕਰਨਗੇ।
ਸਰ, ਵੋਟਰਾਂ ਨੂੰ ਕੀ ਅਪੀਲ?
ਹੱਥ ਬੰਨ੍ਹ ਕੇ ਬੇਨਤੀ ਕਰਦਾ ਫਗਵਾੜੇ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਕਿ ਮੈਂ ਇੱਕ ਉਹ ਆਦਮੀ ਹਾਂ ਜਿਸ ਨੇ ਬਹੱਤਰ ਸਾਲ ਦੀ ਉਮਰ ਦੇ ਵਿੱਚ ਜੋ ਕਮਾਇਆ ਉਹ ਤੁਹਾਡੇ ਸਾਹਮਣੇ ਹੈ। ਮੇਰੇ ਇਲੈਕਸ਼ਨ ਦੇ ਵਿੱਚ ਜੋ ਬੈਲੈਂਸ ਜੋ ਆਏਗੀ, ਉਹ ਸੀਟ ਆਏਗੀ। ਇਮਾਨਦਾਰੀ ਨਾਲ ਰਿਹਾ, ਇਮਾਨਦਾਰੀ ਨਾਲ ਰਹਾਂਗਾ। ਮੈਂ ਸਰ ਬੂਟਾ ਸਿੰਘ ਨਾਲ ਰਿਲੇਟਡ ਹੈ, ਮੇਰੇ ਮਾਮਾ ਜੀ ਸਨ। ਅ, ਜ਼ਿੰਦਗੀ 'ਚ ਕੋਈ ਇੱਛਾ ਨਹੀਂ ਹੈ, ਕੋਈ ਇੱਛਾ ਨਹੀਂ ਹੈ, ਸੇਵਾ ਦੀ ਇੱਛਾ ਹੈ। ਅ, ਮੈਂ ਸ਼ਾਮੀ ਅਰਦਾਸ ਕਰਨ ਹਰ ਜਸ ਸੇਵਾ ਸਿਮਰਨ ਦੀ ਦਾਤ ਸਤਿਗੁਰਾਂ ਬਖਸ਼ੀ, ਸੰਗਤ ਦੀ ਸੇਵਾ ਬਖਸ਼ੀ। ਮੇਰੇ ਕੋਲ ਸੇਵਾ ਕਰਦੇ ਕੋਈ ਗਲਤੀ ਹੋਵੇ ਤਾਂ ਮੈਂ ਸੰਗਤ ਨੂੰ ਕਹਾਂਗਾ ਮੈਨੂੰ ਮਾਫ ਕਰੋ। ਪਰਾਇਆ ਧਨ ਮਾਇਆ ਧਾਰੀ ਅੰਨਾ ਬੋਲਾ, ਗੁਰ ਸ਼ਬਦ ਨਾ ਸੁਣੀ ਬਹੁਤ ਬੋਲ ਕਚੋਲਾ, ਬੋਲ ਕਚੋਲਾ। ਤੋ ਗੁਰੂ ਮੈਨੂੰ ਮੱਤ ਦੇਵੀਂ ਤਾਂ ਕਿ ਮੈਂ ਆਪਣੇ ਸਮਾਜ ਦੀ, ਆਪਣੀ ਕੌਮ ਦੀ ਔਰ ਜਿਸ ਸਮਾਜ 'ਚ ਮੈਂ ਪੈਦਾ ਹੋਇਆ ਉਸ ਦੀ ਸੇਵਾ ਕਰ ਸਕਾਂ।
ਧੰਨਵਾਦ ਸਰ।